ਸਮਰਾਲਾ ਦੇ ਵਾਰਡ ਨੰਬਰ ਬਾਰਾਂ ਦੀਆਂ ਜਿਮਨੀ ਚੋਣਾਂ ਦੇ ਵਿੱਚ ਖੜੇ ਅਕਾਲੀ ਦਲ ਦੇ ਉਮੀਦਵਾਰ ਤੇਜਿੰਦਰ ਸਿੰਘ ਤੇਜੀ ਦੇ ਦਫ਼ਤਰ ਦਾ ਉਦਘਾਟਨ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਵੱਲੋਂ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਮੁਹੱਲਾ ਨਿਵਾਸੀ ਪੁੱਜੇ ਅਤੇ ਉਹਨਾਂ ਵੱਲੋਂ ਤੇਜਿੰਦਰ ਸਿੰਘ ਤੇਜੀ ਨੂੰ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਉਣ ਲਈ ਇਕਜੁੱਟਤਾ ਦਿਖਾਈ ਗਈ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਦਫ਼ਤਰ ਦੇ ਉਦਘਾਟਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਤੇਜਿੰਦਰ ਸਿੰਘ ਤੇਜੀ ਇੱਕ ਉੱਘੇ ਸਮਾਜ ਸੇਵੀ ਅਤੇ ਨੌਜਵਾਨ ਪੜ੍ਹੇ ਲਿਖੇ ਉਮੀਦਵਾਰ ਹਨ। ਲੋਕਾਂ ਨੂੰ ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਉਹਨਾਂ ਗੱਲਬਾਤ ਦੌਰਾਨ ਸਮਰਾਲਾ ਤੇ ਮਾਛੀਵਾੜਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਧੱਕੇਸ਼ਾਹੀ ਬਾਰੇ ਵੀ ਗੱਲਾਂ ਸਾਂਝੀਆਂ ਕੀਤੀਆਂ।
ਢਿੱਲੋਂ ਸਾਹਿਬ, ਜਿਮਨੀ ਚੋਣ ਸਮਰਾਲਾ ਵਿੱਚ ਅੱਜ ਉਦਘਾਟਨ ਕੀਤਾ ਗਿਆ ਜੀ ਅਕਾਲੀ ਦਲ ਦਫ਼ਤਰ ਦਾ, ਤੇ ਕੀ ਕਹਿਣਾ ਚਾਹੁੰਦੇ ਹੋ ਉਮੀਦਵਾਰ ਬਾਰੇ, ਕੀ ਕਹਿਣਾ?
ਅਹ ਦੇਖੋ, ਵਾਰਡ ਨੰਬਰ ਬਾਰਾਂ ਦੀ ਬਾਈ ਇਲੈਕਸ਼ਨ ਜਿਹੜੀ ਸਮਰਾਲਾ ਮਿਊਨਿਸਪਲ ਕਾਰਪੋਰੇਸ਼ਨ ਦੀ ਆਈ ਆ, ਉਹਦੇ ਵਿੱਚ ਤੇਜਿੰਦਰ ਸਿੰਘ ਜੀ ਤੇਜੀ, ਮੇਰਾ ਵੀਰ, ਬਹੁਤ ਮਿਹਨਤੀ ਵਰਕਰ, ਇਸੇ ਵਾਰਡ ਦਾ ਰਹਿਣੇ ਵਾਲਾ, ਲੋਕਾਂ ਦੇ ਵਿੱਚ ਆਮ ਪਹਿਲਾਂ ਵਾਂਗ ਵਿਚਰਨ ਵਾਲਾ। ਇਹ ਕੋਈ ਇਹ ਨਹੀਂ ਵੀ ਕੇਵਲ ਇਲੈਕਸ਼ਨ ਲਈ ਇਸ ਵਾਰਡ 'ਚ ਆਇਆ, ਇੱਥੇ ਦਾ ਵਸਨੀਕ ਆ। ਸੋ ਇੱਕ ਮਿਹਨਤੀ ਇਮਾਨਦਾਰ ਮੁੰਡੇ ਨੂੰ, ਨੌਜਵਾਨ ਨੂੰ ਇਸ ਵਾਰਡ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਆ ਤੇ ਅੱਜ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਜੋ ਫਲੌਦੀ ਰੋਡ ਤੇ ਹੋਇਆ, ਉਹਦੇ ਵਿੱਚ ਸਮੁੱਚੀ ਲੀਡਰਸ਼ਿਪ ਇੱਥੇ ਖੜੀ ਆ ਤੇ ਉਹ ਬੰਦੇ, ਕਿਉਂਕਿ ਇਹ ਜਿਹੜੀਆਂ ਪ- ਇਲੈਕਸ਼ਨਾਂ ਹੁੰਦੀਆਂ ਨੇ, ਛੋਟੀਆਂ ਮਿਊਨਿਸਪਲ ਕਾਰਪੋਰੇਸ਼ਨ ਕਮੇਟੀਆਂ ਦਾ ਇਲੈਕਸ਼ਨਾਂ, ਇਹਦੇ ਵਿੱਚ ਬੰਦੇ ਦਾ ਆਪਣਾ ਨਾਲ ਜਿਹੜੇ ਜੁੜੇ ਲੋਕ ਉਹ ਜ਼ਿਆਦਾ ਹੁੰਦੇ ਆ ਤੇ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਵੀ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਸੱਜਣ ਭੈਣ ਭਾਈ ਜਿਹੜੇ ਮੇਰੇ ਇਸ ਤੇਜੀ ਵੀਰ ਨਾਲ ਸ਼ੁਰੂ ਤੋਂ ਨਾਲ ਚੱਲਦੇ ਆਉਂਦੇ ਨੇ, ਉਹ ਵੀ ਵਿੱਚ ਖੜੇ ਨੇ ਤੇ ਇਹਨਾਂ ਨੇ ਇੱਕ ਮਨ ਬਣਾਇਆ। ਤੇ ਅਸੀਂ ਵੀ ਚਾਹੁੰਦੇ ਹਾਂ, ਸ਼ਹਿਰ ਨਿਵਾਸੀਆਂ ਨੂੰ ਤੇ ਵਾਰਡ ਨਿਵਾਸੀਆਂ ਨੂੰ ਖਾਸ ਕਰ ਬੇਨਤੀ ਕਰਦੇ ਆ, ਆਪਣੇ ਉਮੀਦਵਾਰ ਨੂੰ ਚੁਣੋ ਜਿਹੜਾ ਤੁਹਾਡੇ ਵਿੱਚ ਰਹਿੰਦਾ ਆ, ਤੁਹਾਡੇ ਨਾਲ ਵਿਚਰਦਾ ਆ, ਜਿਹੜਾ ਪਹਿਲਾਂ ਵੀ ਤੁਹਾਡੇ ਵਿੱਚ ਸੀ, ਗਾਹਾਂ ਵੀ ਤੁਹਾਡੇ ਵਿੱਚ ਲਊ- ਰਹੂਗਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਵਾਰਡ ਤੋਂ ਜਿਤਾਇਓ। ਇੱਕ ਜ਼ਰੂਰ ਮੈਂ ਘਟਨਾਕ੍ਰਮ ਤੇ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਹੁੰਦਾ ਕੀ ਆ, ਸਰਕਾਰਾਂ ਪਹਿਲਾਂ ਵੀ ਬਹੁਤ ਰਹੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸੀ, ਚਾਹੇ ਕਾਂਗਰਸ ਪਾਰਟੀ ਦੀ ਸੀ, ਪਰ ਸੱਤਾ ਦਾ ਹੰਕਾਰ ਇੰਨਾ ਸਿਰ ਤੇ ਨਹੀਂ ਚੜ੍ਹਨਾ ਚਾਹੀਦਾ ਕਿ ਜਿਵੇਂ ਦੇਖਣ ਨੂੰ ਮਿਲਿਆ ਇਸ ਵਾਰਡ ਦੇ ਵਿੱਚ ਵੀ, ਜੇ ਮੈਂ ਕਹਾਂ, ਇੱਕ ਕੈਂਡੀਡੇਟ ਕਾਂਗਰਸ ਦਾ ਸੀ, ਇੱਕ ਅਕਾਲੀ ਦਲ ਦਾ ਸੀ, ਇੱਕ ਆਮ ਆਦਮੀ ਪਾਰਟੀ ਦਾ ਸੀ ਤੇ ਆਬਜੈਕਸ਼ਨ ਲਾ ਕੇ ਜਿੰਨਾ ਸਾਨੂੰ ਪਤਾ ਲੱਗਿਆ ਵੀ ਕਾਂਗਰਸ ਦੇ ਕੈਂਡੀਡੇਟ ਨੂੰ ਵਿੱਚੋਂ ਰੇਸ ਚੋਂ ਕੱਢ ਦਿੱਤਾ ਗਿਆ। ਜਿੱਤ ਹਾਰ ਹਰੇਕ ਦੀ ਕਿਸਮਤ ਦੀ ਖੇਡ ਆ, ਹਰੇਕ ਨੇ ਆਪਣੀ ਮਿਹਨਤ ਕਰਨੀ ਆ, ਜਿਹਨੂੰ ਲੋਕਾਂ ਨੇ ਫਤਵਾ ਦੇਣਾ ਉਹਨੇ ਜਿੱਤ ਜਾਣਾ। ਪਰ ਬੜਾ ਮੰਦਭਾਗਾ ਹੋਇਆ ਵੀ ਇੱਕ ਕੈਂਡੀਡੇਟ ਨੂੰ ਰੇਸ ਚੋਂ ਤੁਸੀਂ ਬਾਹਰ ਕਰ ਦੋ, ਜਿਹਦੇ ਕਾਗਜ਼ ਤੁਸੀਂ ਰਿਜੈਕਟ ਕਰਾ ਦੋ ਤੇ ਫਿਰ ਬਹਾਨਾ ਇਹ ਮਾਰੋ ਵੀ ਕਿਸੇ ਨੇ ਆਬਜੈਕਸ਼ਨ ਕਰਤਾ ਸੀ। ਅੱਜ ਤੱਕ ਸਮਰਾਲੇ ਦਾ ਇਤਿਹਾਸ ਰਿਹਾ ਵੀ ਕਾਗਜ਼ ਕਦੇ ਰਿਜੈਕਟ ਨਹੀਂ ਕੀਤੇ ਜਾਂਦੇ। ਛੋਟੀ ਛੋਟੀਆਂ ਗੱਲਾਂ ਦੇ ਉੱਤੇ ਵੀ ਆ ਤੇਰੀ ਇੱਟ ਬਾਹਰ ਆ ਗਈ, ਤੇਰੀ ਆ ਪੌੜੀ ਬਾਹਰ ਆ ਗਈ, ਇਹ ਅੱਜ ਤੱਕ ਇਗਨੋਰ ਕੀਤਾ ਗਿਆ, ਕਿਉਂਕਿ ਆਪਾਂ ਕਹਿੰਦੇ ਆ ਵੀ ਸਾਰੇ ਭਾਈਚਾਰੇ 'ਚ ਆਪਾਂ ਇਸ ਮਾਹੌਲ ਨੂੰ ਨਾ ਖਰਾਬ ਕਰੀਏ।
ਜਿੱਤ ਹਾਰ ਦਾ ਫੈਸਲਾ ਲੋਕਾਂ ਨੇ ਵੋਟ ਨਾਲ ਕਰਨਾ। ਸੋ ਮੇਰੀ ਉਹਨਾਂ ਭਰਾਵਾਂ ਨਾਲ ਵੀ ਸਿੰਪਥੀ ਆ ਜਿਨ੍ਹਾਂ ਦੀ ਇੱਥੇ ਟਿਕਟ ਕੱਟੀ ਗਈ ਆ, ਕਿਉਂਕਿ ਇਹ ਮਾੜੇ ਸੰਕੇਤ ਨੇ, ਮਾੜੀ ਰਾਜਨੀਤੀ ਆ। ਜੇ ਤੁਸੀਂ ਚੰਗੇ ਕੰਮ ਕੀਤੇ ਨੇ, ਵੋਟਾਂ ਉਸ ਆਧਾਰ ਤੇ ਲਓ। ਜਿਵੇਂ ਮਾਛੀਵਾੜਾ ਸਾਹਿਬ ਜੇ ਮੈਂ ਕਹਾਂ, ਉੱਥੇ ਛੇ ਵਾਰਡਾਂ ਦੇ ਵਿੱਚ ਕੇਵਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਛੁੱਟ ਬਾਕੀ ਸਾਰਿਆਂ ਦੇ ਕਾਗਜ਼ ਰਿਜੈਕਟ ਕਰਤੇ, ਜੋ ਅੱਜ ਤੱਕ ਕਦੇ ਨਹੀਂ ਹੋਇਆ ਸੀ, ਤੇ ਆਬਜੈਕਸ਼ਨ ਵੀ ਨਹੀਂ ਦੱਸਿਆ ਗਿਆ ਕੀ ਲੱਗੇ ਨੇ, ਨਾ ਕਿਸੇ ਨੂੰ ਮੈਸੇਜ ਸੁਨੇਹਾ ਕੋਈ ਲਾਇਆ ਗਿਆ ਵੀ ਭਾਈ ਤੁਸੀਂ ਆਓ, ਤੁਸੀਂ ਕਾਗਜ਼ਾਂ 'ਚ ਪ੍ਰੋਬਲਮ ਆ ਜਾਂ ਦਰੁਸਤੀ ਕਰ ਲਓ। ਜਿਹੜੇ ਲੋਕ ਪੰਜ ਪੰਜ, ਦੋ ਦੋ, ਤਿੰਨ ਤਿੰਨ ਵਾਰ ਬਣੇ ਨੇ ਐਮਸੀ, ਉਹਨਾਂ ਦੇ ਵੀ ਕਾਗਜ਼ ਰਿਜੈਕਟ ਕਰਤੇ ਗਏ। ਦੇਖੋ, ਆਮ ਆਪਣੀ ਪਿਰਤਾ ਜੇ ਆਪਾਂ ਦਈਏ ਸ਼ਹਿਰਾਂ ਦੇ ਵਿੱਚ, ਅਸੀਂ ਇਨਕਰੋਚਮੈਂਟ ਨਹੀਂ ਇਹਨੂੰ ਮੰਨਦੇ। ਜਦੋਂ ਕਿਸੇ ਦਾ ਘਰ ਬਣਿਆ, ਜੇ ਦੋ ਕਿੱਟਾਂ ਬਾਹਰ ਲੱਗ ਗਈਆਂ, ਉਹ ਰੈਂਪ ਦੇ ਤੌਰ ਤੇ ਹੁੰਦੀਆਂ ਨੇ, ਪਰ ਆਪਾਂ ਭਾਈ ਬੰਦਕ ਵੀ ਕਹਿ ਦਿੰਦੇ ਆ ਯਾਰ ਜੇ ਕਿਸੇ ਦਾ ਵੱਧ ਹੋਵੇ ਯਾਰ ਅੰਦਰ ਕਰੋ। ਪਰ ਉਹਨਾਂ ਨੇ ਇਸ ਮੁੱਦੇ ਨੂੰ ਐਡਾ ਵੱਡਾ ਮੁੱਦਾ ਬਣਾਤਾ। ਤੇ ਮੈਂ ਵੀ ਕਹਿਣਾ ਚਾਹੁੰਦਾ, ਮਿਊਨਿਸਪਲ ਐਕਟ ਇਹ ਕਹਿੰਦਾ ਵੀ ਜੇ ਕਿਸੇ ਨੇ ਇਨਕਰੋਚਮੈਂਟ ਕੀਤੀ ਆ, ਉਹਨੂੰ ਦੋ ਵਾਰ ਤਿੰਨ ਵਾਰ ਨੋਟਿਸ ਜਾਂਦਾ, ਫੇਰ ਵੀ ਐਕਸ਼ਨ ਆਉਂਦਾ ਉਹ ਤੇ। ਚਾਹੇ ਇਹ ਦੱਸ ਦੇਣ ਇਹ ਵੀ ਇਸ ਤੋਂ ਪਹਿਲਾਂ ਇਹਨਾਂ ਬੰਦਿਆਂ ਦੇ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਏ ਨੇ, ਕਿਸੇ ਵੀ ਬੰਦੇ ਨੂੰ ਕਿਸੇ ਕਿਸਮ ਦਾ ਕੋਈ ਨੋਟਿਸ ਆਇਆ? ਇਹਦਾ ਮਤਲਬ ਵੀ ਕਾਰਪੋਰੇਸ਼ਨ ਪਹਿਲਾਂ, ਕਮੇਟੀ ਪਹਿਲਾਂ ਆਪ ਹੀ ਸੁੱਤੀ ਪਈ ਸੀ। ਸੋ ਇਹ ਪੋਲੀਟੀਕਲ ਪ੍ਰੈਸ਼ਰ ਤਹਿਤ ਜੋ ਹੋ ਰਿਹਾ, ਇਹ ਬੜੇ ਮਾੜੇ ਸੰਕੇਤ ਨੇ। ਪਰ ਇਹਦਾ ਇੱਕ ਜ਼ਰੂਰ ਮੈਂ ਚੰਗਾ ਕਹੂੰਗਾ, ਹੁਣ ਆਮ ਲੋਕਾਂ ਨੂੰ, ਆਮ ਵੋਟਰ ਨੂੰ ਜਾਗਣਾ ਪਊਗਾ, ਉਹਨੂੰ ਦੇਖਣਾ ਪਊਗਾ ਵੀ ਭੇਡ ਚਾਲ ਨੂੰ ਛੱਡ ਕੇ ਜਿਹੜੇ ਲੋਕ ਸੱਚੀ ਸਮਾਜ ਸੇਵਾ ਚਾਹੁਣਾ ਚਾਹੁੰਦੇ ਆ, ਜਿਹੜੇ ਲੋਕ ਸੱਚੀ ਇਹ ਚਾਹੁੰਦੇ ਆ ਵੀ ਚੰਗਾ ਇਮਾਨਦਾਰ ਅੱਗੇ ਬੰਦਾ ਆਵੇ, ਉਹ ਜ਼ਰੂਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਖਹਿੜਾ ਛੱਡੋ, ਹੋਰ ਕਿਸੇ ਵੀ ਪਾਰਟੀ ਦਾ ਕੋਈ ਨੁਮਾਇੰਦਾ ਉਹਨੂੰ ਵੋਟ ਪਾਓ, ਚੰਗਾ ਉਮੀਦਵਾਰ ਚੁਣੋ। ਜਿਹੜੇ ਇਹ ਲੋਕ ਨੇ ਇਹ ਧੱਕਾ ਜਿੰਨਾ ਇਹ ਕਰ ਰਹੇ ਨੇ, ਅਜਿਹਾ ਧੱਕਾ ਅੱਜ ਤੱਕ ਹਿਸਟਰੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤੇਜਿੰਦਰ ਸਿੰਘ ਤੇਜੀ ਤੇ ਮੈਂ ਅਕਾਲੀ ਦਲ ਦਾ ਉਮੀਦਵਾਰ ਹਾਂ ਜੀ ਤੇ ਵਾਰਡ ਨੰਬਰ ਬਾਰਾਂ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ। ਤੇ ਮੇਰੀ ਤਾਂ ਸਾਰਿਆਂ ਨੂੰ ਬੇਨਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਵਾਅਦਾ ਕਰਦਾ ਮੈਂ, ਜਿਹੜੇ ਕੰਮ ਪਿਛਲੇ ਤਿੰਨ ਸਾਲਾਂ ਤੋਂ ਰੁਕੇ ਹੋਏ ਸੀਗੇ ਉਹ ਆਪਾਂ ਹੁਣ ਸ਼ੁਰੂ ਕਰਾਵਾਂਗੇ। ਤੇ ਮੈਂ ਇਹ ਵੀ ਭਰੋਸਾ ਦਿਵਾਉਣਾ ਕਿ ਮੈਂ ਆਪਣੇ ਘਰ ਦੀਆਂ ਮਜਬੂਰੀਆਂ ਸੁਣਾ ਕੇ ਅਸਤੀਫਾ ਨਹੀਂ ਦਊਂਗਾ, ਜਿਵੇਂ ਕਿ ਸਾਡੇ ਪਿਛਲੇ ਐਮਸੀ ਆਪਣੀ ਘਰ ਦੀਆਂ ਮਜਬੂਰੀਆਂ ਸੁਣਾ ਕੇ ਅਸਤੀਫੇ ਦੇ ਗਏ, ਆਪਾਂ ਉਹ ਕੰਮ ਨਹੀਂ ਕਰਾਂਗੇ। ਤੇ ਮੇਰੇ ਨਾਲ ਹੁਣ ਸਾਰੇ ਵਾਰਡ ਦੀ ਸਪੋਰਟ ਆ ਤੇ ਵੱਧ ਤੋਂ ਵੱਧ ਵੋਟਾਂ ਪੈਣਗੀਆਂ ਤੇ ਵੋਟਾਂ ਪਾਓ, ਤੇ ਮੈਂ ਤਾਂ ਇਹੀ ਅਪੀਲ ਕਰੂੰਗਾ। ਮਿਹਰਬਾਨੀ।
ਕਿਹੜੇ ਬ- ਵਾਅਦੇ ਕੀਤੇ ਸੀ ਪਿਛਲੇ ਐਮਸੀ ਨੇ ਜਿਹੜੇ ਪੂਰੇ ਨਹੀਂ ਹੋਏ ਹੁਣ ਤੱਕ, ਜਿਹੜੇ ਤੁਸੀਂ ਪੂਰੇ
ਦੇਖੋ ਜੀ, ਵਾਅਦੇ ਬਹੁਤ ਤਰ੍ਹਾਂ ਦੇ ਸੀਗੇ ਵੀ ਤੁਹਾਡੀਆਂ ਅਸੀਂ ਸੜਕਾਂ ਬਣਾ ਦਾਂਗੇ, ਸੀਵਰੇਜ ਪਵਾ ਦਾਂਗੇ, ਲਾਈਟਾਂ ਲਵਾ ਦਾਂਗੇ। ਜਦੋਂ ਹੁਣ ਲਾਈਟਾਂ ਲਵਾਉਣੀਆਂ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜੀਆਂ ਲੱਗੀਆਂ ਹੋਈਆਂ ਸੀ ਉਹ ਵੀ ਉਹਨਾਂ ਨੇ ਬੰਦ ਕਰਾਤੀਆਂ ਜੀ।
ਤੇ ਹੁਣ ਤੁਸੀਂ ਕੰਮ ਕਰਾਓਗੇ ਫਿਰ ਪਹਿਲ ਦੇ ਆਧਾਰ ਤੇ?
ਬਿਲਕੁਲ ਜੀ, ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ ਜੀ। ਆਪਣੇ ਭਗਵਾਨਪੁਰਾ ਰੋਡ ਜਿਵੇਂ ਉੱਥੇ ਗੁਰੂ ਘਰ ਦੇ ਮੂਹਰੇ ਹੀ ਕੰਮ ਹੋਣੇ ਵਾਲਾ, ਉੱਥੇ ਟਾਇਲ ਦਾ ਕੰਮ ਹੋਣੇ ਵਾਲਾ, ਉੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਕੋਈ।
ਭਗਵਾਨਪੁਰਾ ਰੋਡ ਤੇ?
ਬਿਲਕੁਲ ਜੀ, ਬਿਲਕੁਲ।
ਤੇ ਚੋਣ ਨਿਸ਼ਾਨ ਦੱਸੋ ਆਪਣਾ।
ਚੋਣ ਨਿਸ਼ਾਨ ਤੱਕੜੀ ਹੈ ਜੀ ਆਪਣਾ, ਸ਼੍ਰੋਮਣੀ ਅਕਾਲੀ ਦਲ।
ਤੋਂ ਜਿਹੜੇ ਕਾਗਜ਼ ਨੇ ਉਹ ਰੱਦ ਕੀਤੇ ਗਏ ਨੇ। ਮਾਛੀਵਾੜੇ ਦੇ ਵਿੱਚ ਬਹੁਤ ਵੱਡਾ ਧੱਕਾ ਹੋਇਆ। ਉਹਨਾਂ ਨੂੰ ਹਾਰ ਦਿਖਦੀ ਹੋਣ ਕਰਕੇ ਉਹਨਾਂ ਨੇ ਮਾਛੀਵਾੜੇ ਸ਼ਰੇਆਮ ਧੱਕਾ, ਇੱਥੋਂ ਤੱਕ ਕਿ ਕੈਂਡੀਡੇਟ ਜਿਹੜੇ ਸੀ ਉਹਨਾਂ ਦੇ ਕਵਰਿੰਗ ਕੈਂਡੀਡੇਟਾਂ ਦੇ ਵੀ ਪੇਪਰ ਕੈਂਸਲ ਕਰਤੇ, ਤਾਂ ਕਿ ਕੋਈ ਕੈਂਡੀਡੇਟ ਰਹੇ ਹੀ ਨਾ, ਸਿੱਧੇ ਹੀ ਆਪਣੇ ਜਿਹੜੇ ਵਿਨਿੰਗ ਬਣਾਤੇ। ਇਹ ਜਿਹੜਾ ਧੱਕਾ ਅੱਜ ਤੱਕ ਕਦੇ ਨਾ ਇਸ ਹਲਕੇ ਦੇ ਵਿੱਚ ਹੋਇਆ ਸੀ, ਨਾ ਕਦੇ ਹੋਣ ਦੀ ਅਸੀਂ ਆਸ ਕਰਦੇ ਹਾਂ, ਪਰ ਇਹ ਧੱਕਾ ਜਿਹੜਾ ਨਾ ਬਰਦਾਸ਼ਤਯੋਗ ਆ, ਜਿਸ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਰਲ ਕੇ ਉੱਥੇ ਰੋਸ ਮਾਰਚ ਵੀ ਕੱਢਿਆ ਸਾਰੀਆਂ ਪਾਰਟੀਆਂ ਨੇ, ਔਰ ਇਸ ਦੇ ਲਈ ਅਸੀਂ ਹਾਈ ਕੋਰਟ ਤੱਕ ਅਪਰੋਚ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਚੋਣ ਰੱਦ ਹੋਵੇ। ਆ ਮੈਂ ਦੁਬਾਰਾ ਫੇਰ ਸਮਰਾਲਾ ਵਾਸੀਆਂ ਦੀ ਵਾਰਡ ਨੰਬਰ ਬਾਰਾਂ ਦਾ ਜਿਹੜਾ ਬਾਈ ਇਲੈਕਸ਼ਨ ਆ, ਇਹ ਖਾਸ ਤੌਰ ਤੇ ਇੱਥੋਂ ਦੇ ਵੋਟਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਅਜਿਹੇ ਨੌਜਵਾਨਾਂ ਨੂੰ ਸਮਾਂ ਦੇ ਕੇ ਇਹਨਾਂ ਨੂੰ ਅੱਗੇ ਲਿਆਈਏ ਔਰ ਆਪਣੇ ਵਿਕਾਸ ਦੀ ਜਿਹੜੀ ਲੜੀ ਨੂੰ ਅੱਗੇ ਤੋਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।